ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ on pro Punjabi, ਮੈਂ ਤੁਹਾਡਾ ਆਪਣਾ ਗੁਰਜੀਤ ਸਿੰਘ ਸੰਧੂ। ਅੱਜ ਅਸੀਂ ਐਸੇ ਇਲੈਕਟ੍ਰੋਨਿਕ ਸ਼ੋਰੂਮ ਤੇ ਪਹੁੰਚੇ ਹਾਂ ਜਿੱਥੇ ਕਿ ਬਾਈ ਨੇ ਲਗਭਗ 1.5 ਮਹੀਨਾ ਦੀਵਾਲੀ ਦੇ ਵਿੱਚ ਪਿਆ ਉਹ ਤੇ ਦੀਵਾਲੀ ਵਾਲੇ ਆਫਰ ਲਾਤੇ। ਨਹੀਂ ਆਮ ਦੁਕਾਨਦਾਰ ਜਾਂ ਸ਼ੋਰੂਮ ਵਾਲੇ ਜਿੰਨੇ ਵੀ ਕੰਪਨੀਆਂ ਵਾਲੇ ਆ, ਬ੍ਰਾਂਡ ਵਾਲੇ ਜੋ ਵੀ ਹੈਗੇ ਆ, ਉਹ ਤਕਰੀਬਨ ਹਫਤਾ 4 ਦਿਨ 3 ਦਿਨ ਪਹਿਲਾਂ ਜਿਹੜੇ ਵੱਡੇ ਆਫਰ ਆ ਜਿਹੜੇ ਲਾਉਂਦੇ ਆ। ਲੇਕਿਨ ਬਾਈ ਨੇ ਪਹਿਲੇ ਮੇਲਾ ਲਟਾਤਾ, ਕਹਿੰਦਾ ਲੈ ਜਾਓ ਚੱਕ ਕੇ, ਕਿਉਂਕਿ ਸਮਾਨ ਕੋਈ ਜ਼ਰੂਰੀ ਨਹੀਂ ਹੈਗਾ ਵੀ ਲੋਕ ਦੀਵਾਲੀ ਦੇ ਦਿਨਾਂ 'ਚ ਹੀ ਲੈ ਕੇ ਜਾਣਗੇ, ਹੁਣ ਤੋਂ ਲਿਆਉਣਾ ਸ਼ੁਰੂ ਕਰ ਦੇਣਗੇ, ਕਿਉਂਕਿ ਝੋਨੇ ਦੀ ਫਸਲ ਹੈ ਜਿਹੜੀ ਉਹ ਆਉਣੀ ਆ, ਠੀਕ ਹੈ, ਜ਼ਿਮੀਂਦਾਰਾਂ ਕੋਲੇ 2 ਰੁਪਏ ਆਉਣੇ ਆ, ਤਾਂ ਕਿਤੇ ਨਾ ਕਿਤੇ ਲੋਕਾਂ ਨੂੰ ਸਮਾਨ ਦੀ ਜ਼ਰੂਰਤ ਹੁੰਦੀ ਹੈ, ਕਿਉਂਕਿ ਘਰੇ ਜਿਹੜਾ ਪੈਸਾ ਕਿਤੇ ਨਾ ਕਿਤੇ ਖਰਚਿਆ ਜਾਂਦਾ ਉਹ, ਇਸ ਕਰਕੇ ਜ਼ਰੂਰਤ ਹੈ। ਤੇ ਆਪਾਂ ਹੈਗੇ ਕਿੱਥੇ ਆ ਇਸ ਟਾਈਮ? sardulgarh ਵਿਖੇ। sardulgarh ਦੇ ਰੋੜਕੀ ਚੌਂਕ ਤੋਂ ਗੀਤਾ ਭਵਨ ਰੋਡ ਜਦੋਂ ਆਪਾਂ ਜਾਂਦੇ ਹਾਂ, ਗੁਰਦੁਆਰਾ ਸਾਹਿਬ ਰੋਡ ਤੱਕ, ਗੀਤਾ ਭਵਨ ਦੇ ਨਾਲ ਬਿਲਕੁਲ ਰਤਨ ਇੰਟਰਪ੍ਰਾਈਜ਼ ਦੇ ਨਾਮ ਤੇ ਸ਼ੋਰੂਮ ਹੈ ਇਲੈਕਟ੍ਰੋਨਿਕ ਦਾ। ਆਹ ਸ਼ੋਰੂਮ ਦੇ ਵਿੱਚ ਮਾੜਾ ਜਿਹਾ ਕੈਮਰਾ ਘੁਮਾ ਦੇ ਪਹਿਲਾਂ, ਸਾਰਾ ਸਮਾਨ ਇੱਥੇ ਅਵੇਲੇਬਲ ਮਿਲੂਗਾ ਟੋਟਲ ਇਲੈਕਟ੍ਰੋਨਿਕ ਦਾ, ਫਰਿੱਜ ਹੈ, LEDਆਂ, ਵਾਸ਼ਿੰਗ ਮਸ਼ੀਨਾਂ, ਠੀਕ ਹੈ, ਤੇ ਆਪਣਾ ਯੂਸਰ ਵਗੈਰਾ, ਇਨਵਰਟਰ ਵਗੈਰਾ ਸਾਰਾ ਕੁਝ ਇੱਥੇ ਮਿਲਦਾ ਹੈ। ਨਾਲ ਉਸ ਤੋਂ ਬਾਅਦ ਲੱਕੜ ਦਾ ਸਮਾਨ ਵੀ ਮਿਲਦਾ, ਬੈੱਡ, ਅਲਮਾਰੀਆਂ, ਸੋਫੇ, ਉੱਦਾਂ ਦਾ ਸਮਾਨ ਵੀ ਜਿਹੜਾ ਮਿਲਦਾ। ਤਾਂ ਇੱਥੋਂ ਦੇ ਆਪਣੇ ਨਾਲ ਓਨਰ ਮੌਜੂਦ ਨੇ, ਆਪਾਂ ਇਹਨਾਂ ਗੱਲਬਾਤ ਕਰਨ ਤੇ ਸਵਾਗਤ ਬਾਈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਵੀਰ ਜੀ।
ਬਾਈ ਜੀ, ਅੱਜ ਨਾ ਅਸੀਂ ਥੋੜਾ ਜਿਹਾ ਸੁਣਿਆ ਸੀਗਾ, ਮਤਲਬ ਕਿਸੇ ਨਾ ਕਿਸੇ ਬੰਦੇ ਤੋਂ ਵੀ, ਮਤਲਬ ਬਾਈ ਨੇ ਆਫਰ ਲਾਤੇ, ਤੇ ਮੈਂ ਆਖਿਆ ਵੀ ਆਪਾਂ ਦਰਸ਼ਕਾਂ ਤੱਕ ਵੀ ਪਹੁੰਚਾ ਦਈਏ ਫਿਰ ਉਹਨਾਂ ਆਫਰਾਂ ਨੂੰ।
ਹਾਂਜੀ, ਬਿਲਕੁਲ ਲਾ ਰੱਖਿਆ ਜੀ। ਜਿਵੇਂ ਤੁਹਾਨੂੰ ਬਿਲਕੁਲ ਜੀ ਬਿਲਕੁਲ, ਇਹਦਾ ਲਾਭ ਸਾਰੇ ਦਰਸ਼ਕਾਂ ਨੂੰ ਆਪਣਾ ਨੂੰ ਮਿਲਣਾ ਚਾਹੀਦਾ। ਆਪਾਂ ਨੇ ਦੀਵਾਲੀ, ਜਿਵੇਂ ਤੁਹਾਨੂੰ ਪਤਾ ਤਿਉਹਾਰ ਦਾ ਸਮਾਂ ਆ ਚੁੱਕਿਆ ਹੈ, ਆਪਾਂ ਹਰੇਕ ਬੰਦੇ ਲਈ ਆਪਾਂ ਇਹਦੇ 'ਤੇ ਵੱਧ ਤੋਂ ਵੱਧ ਫਾਇਦਾ ਉਠਾ ਦਿੱਤਾ ਜੀ।
ਠੀਕ ਹੈ, ਬਿਲਕੁਲ। ਐਂ ਕਰੋ ਦਰਸ਼ਕੋ, ਵੀਡੀਓ ਸ਼ੇਅਰ ਕਰਨ ਲੱਗ ਜਾਓ, ਕਿਉਂਕਿ ਵੀਡੀਓ ਸ਼ੇਅਰ ਕਰਨ ਦੇ ਵੀ ਤੁਹਾਨੂੰ ਵੱਡੇ ਆਫਰ ਹੈ ਜਿਹੜੇ ਉਹ ਦੇਵਾਂਗੇ। ਵੀਡੀਓ ਐਂਡ ਤੱਕ ਜਿਹੜੇ ਜ਼ਰੂਰ ਦੇਖਿਓ। ਤੇ ਵੀਡੀਓ ਸ਼ੇਅਰ ਕਰਨ ਦਾ ਫਾਇਦਾ ਕੀ ਹੈ? ਇੱਕ ਤਾਂ ਤੁਹਾਨੂੰ ਜਿਹੜਾ ਨਾਮ ਵੀਡੀਓ ਸ਼ੇਅਰ ਕਰਦੇ ਆਪਾਂ ਜ਼ਰੂਰ ਕਹਾਂਗੇ, ਬਾਈ ਨੂੰ ਅਪੀਲ ਕਰਾਂਗੇ, ਬੇਨਤੀ ਕਰਾਂਗੇ। ਦੂਸਰਾ ਫਾਇਦਾ ਇਹ ਵੀ ਹੋ ਸਕਦਾ ਵੀ ਤੁਹਾਨੂੰ ਆਹ ਸਮਾਨ ਦੀ ਲੋੜ ਨਾ ਹੋਵੇ, ਤੁਹਾਨੂੰ ਜ਼ਰੂਰਤ ਨਾ ਹੋਵੇ, ਤੁਹਾਡੇ ਪਰਿਵਾਰ ਨੂੰ ਜ਼ਰੂਰਤ ਨਾ ਹੋਵੇ, ਪਰ ਤੁਹਾਡੇ ਕਿਸੇ ਰਿਸ਼ਤੇਦਾਰ ਨੂੰ ਜਾਂ ਕਿਸੇ ਭੈਣ ਭਰਾ ਨੂੰ, ਆਂਢੀ ਗੁਆਂਢੀ ਨੂੰ, ਉਹਨਾਂ ਨੂੰ ਜ਼ਰੂਰਤ ਹੋ ਸਕਦਾ ਹੋਵੇ, ਤੇ ਕਿਤੇ ਨਾ ਕਿਤੇ ਉਹ ਬਾਜ਼ਾਰ ਜਾਂ ਹੋਰ ਸ਼ਹਿਰ ਦੇ ਵਿੱਚੋਂ ਸਮਾਨ ਤੇ ਵੀ ਉਹਨਾਂ ਪੈਸਾ ਲਾ ਦੇ ਤੇ ਨਾਲ ਉਹਨੂੰ ਕੋਈ ਗਿਫਟ ਵੀ ਨਾ ਮਿਲੇ। ਤਾਂ ਕਰਕੇ ਜ਼ਰੂਰੀ ਹੈ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਹੁਣ ਬਾਈ ਜੀ ਆਪਾਂ ਡਿਟੇਲ ਦੇ ਵਿੱਚ ਦੱਸ ਦਈਏ ਮਾੜਾ ਜਿਹਾ ਵੀ ਕਿਹੜੇ ਕਿਹੜੇ ਸਮਾਨ ਨਾਲ ਕੀ ਕੀ ਆਫਰ ਲਾਏ ਹੋਏ ਆ।
ਜਿਵੇਂ ਸਭ ਤੋਂ ਪਹਿਲਾਂ ਆਪਾਂ ਮੋਬਾਈਲ ਫੋਨ ਤੋਂ ਸ਼ੁਰੂ ਕਰ ਲੈਂਦੇ ਹਾਂ ਜੀ।
ਬਿਲਕੁਲ ਜੀ, ਆਹ ਮੋਬਾਈਲ ਫੋਨ ਪਏ ਆ।
ਮੋਬਾਈਲ ਫੋਨ ਨਾਲ ਆਪਣੇ 4 ਗਿਫਟ ਨੇ ਜੀ, ਪਲੱਸ ਕੰਪਨੀ ਦਾ ਜਿਹੜਾ ਕੈਸ਼ਬੈਕ ਉਹ ਸਮੇਂ-ਸਮੇਂ 'ਤੇ ਚੱਲਦਾ ਰਹਿੰਦਾ, ਕਿਤੇ 10%, ਕਦੇ 15%, ਕਿਤੇ 5%।
ਉਹ ਵਾਧਾ ਘਟਦਾ ਰਹਿੰਦਾ ਸਮੇਂ-ਸਮੇਂ ਤੇ।
ਹਾਂਜੀ, ਬਾਕੀ ਰੇਟ ਦਾ
ਬਿਲਕੁਲ। ਉਹ ਚਾਰ ਗਿਫਟ ਕਿਹੜੇ ਉਹ ਵੀ ਦੱਸ ਦਿਓ ਹੁਣ।
glass guard, cover, AirPod, neck band ਬਿਲਕੁਲ ਫ੍ਰੀ ਦੇਣੇ ਆ।
ਹਾਂ ਹਾਂ, ਇਹ ਚਾਰ ਫ੍ਰੀ ਦੇਣੇ ਨਾਲ।
ਔਰ ਬੰਦਾ ਰੇਟ ਜਿੱਥੋਂ ਮਰਜ਼ੀ ਟਰਾਈ ਕਰਕੇ ਆਵੇ, ਫਿਰ ਸਾਡੇ ਕੋਲ ਆ ਕੇ ਸਟੋਰ 'ਤੇ ਪਰਚੇਜਿੰਗ ਕਰੇ।
ਮੈਂ ਇਹੀ ਚੀਜ਼, ਮੇਰਾ ਸਵਾਲ ਬਾਈ ਇੱਥੇ ਹੀ ਸੀਗਾ, ਮੈਂ ਕਿਹਾ ਕਿਤੇ ਪੈਸੇ ਵਿੱਚੋਂ ਤਾਂ ਨਹੀਂ ਕੱਢਣੇ ਇਹਨਾਂ ਦੇ।
ਅਗਲਾ ਜਿੱਥੋਂ ਮਰਜ਼ੀ ਟਰਾਈ ਕਰਕੇ ਆਵੇ, ਪੂਰੇ ਪੰਜਾਬ ਦਾ ਮੈਂ ਦਾਅਵਾ ਕਰਦਾ, ਮੇਰਾ ਰੇਟ ਤੁਹਾਨੂੰ ਪੂਰੇ ਪੰਜਾਬ ਦੇ ਵਿੱਚੋਂ ਸਸਤਾ ਮਿਲੂਗਾ ਜੀ।
ਚੱਕੋ ਬਈ, ਪੂਰੇ ਪੰਜਾਬ ਦਾ ਦਾਅਵਾ, ਪੂਰੇ ਪੰਜਾਬ ਦੇ ਵਿੱਚੋਂ ਕਹਿੰਦਾ ਰੇਟ ਦਾ ਚੈਲੰਜ ਹੈ, ਪਤਾ ਕਰ ਲਓ ਵੀ ਆਪਣੇ ਤੋਂ ਸਸਤਾ ਜੇ ਕੋਈ ਸਮਾਨ ਦੇ ਦੇ। ਅੱਛਾ ਬਾਈ ਜੀ, ਉਸ ਤੋਂ ਬਾਅਦ?
ਉਸ ਤੋਂ ਬਾਅਦ ਜਿਵੇਂ ਕੋਈ ਆਪਣੇ ਕੋਲੇ ਹਰ ਇੱਕ ਬ੍ਰਾਂਡ ਦੀ LED ਹੈ, ਜਿਹੜੀ ਵੀ ਕਸਟਮਰ ਦੀ ਡਿਮਾਂਡ ਆ, ਆਪਾਂ ਉਹੀ LED ਦੇ ਦਿਆਂਗੇ। ਆਪਾਂ LED ਦੇ ਉੱਤੇ ਵੂਫਰ ਸਿਸਟਮ, ਆਪਾਂ ਨੇ ਟਾਵਰ ਸਿਸਟਮ ਬਿਲਕੁਲ ਫ੍ਰੀ ਆਫ ਕਾਸਟ ਲਾਇਆ ਦੀਵਾਲੀ ਤੱਕ।
ਠੀਕ ਹੈ, ਦੀਵਾਲੀ ਤੱਕ ਹੀ ਹੈ ਇਹ।
ਇਹ ਜਿਹੜਾ ਵੀ ਮੇਰਾ ਵੀਰ ਕੋਈ ਵੀ ਕੰਪਨੀ ਦੀ LED ਲਊਗਾ, ਕਿਸੇ ਵੀ ਬ੍ਰਾਂਡ ਦੀ ਲੈ ਲੇ, ਉਹਦੇ ਨਾਲ ਆਪਾਂ ਟਾਵਰ ਬਿਲਕੁਲ ਫ੍ਰੀ ਦੇਣਾ ਹੈ।
ਹਾਂ, ਠੀਕ ਹੈ।
ਠੀਕ ਹੈ।
ਇਹ ਬਾਈ ਜੀ ਐਂ ਤਾਂ ਨਹੀਂ ਹੈਗਾ ਵੀ 32 ਇੰਚੀ, 43 ਇੰਚੀ, 55 ਇੰਚੀ, 65 ਇੰਚੀ, ਇੱਦਾਂ ਦਾ ਸਿਸਟਮ ਤਾਂ ਨਹੀਂ, ਸਾਰਿਆਂ ਨਾਲ ਇੱਕੋ ਹੀ ਟਾਵਰ ਹੈ?
ਨਹੀਂ, ਇਹ ਅਲੱਗ-ਅਲੱਗ ਹੈ ਜੀ। ਜਿਵੇਂ 32 ਇੰਚੀ ਹੈ, 32 ਇੰਚੀ ਨਾਲ 4.1 ਵੂਫਰ ਹੈ ਜੀ।
ਛੋਟਾ ਦੇਣਾ ਹੈ।
ਠੀਕ ਹੈ ਜੀ।
ਹਾਂ,
32 ਇੰਚ ਤੋਂ ਵੱਡੀ ਹੈ, ਜਿਵੇਂ 50 ਇੰਚ, 55 ਇੰਚ, ਉਹਦੇ ਨਾਲ ਇਹ ਟਾਵਰ ਸਿਸਟਮ ਹੈ।
ਉਹਦੇ ਨਾਲ ਇਹ ਦੇਣਾ ਹੈ।
ਬਿਲਕੁਲ ਜੀ। ਇਹ ਆਫਰ ਅੱਜ ਤੋਂ ਲੈ ਕੇ ਦੀਵਾਲੀ ਤੱਕ ਆਪਣਾ ਵੈਲਿਡ ਹੈ ਜੀ।
ਦੀਵਾਲੀ ਵਾਲੇ ਦਿਨ ਤੱਕ।
ਹਾਂਜੀ,
ਇੱਕ ਦਿਨ ਹੋਰ ਵਧਾ ਦਿਆ, ਵਿਸ਼ਵਕਰਮਾ ਵੀ ਕਰ ਦੇ ਵਿੱਚ ਹੀ।
ਕਰਤਾ ਜੀ।
ਕਰਤਾ। ਲੋ ਵੀ ਵਿਸ਼ਵਕਰਮਾ ਵਾਲੇ ਦਿਨ ਤੱਕ ਹੈ, ਕਿਉਂਕਿ ਮੈਂ ਵਿਸ਼ਵਕਰਮਾ ਕਿਉਂ ਕਰਾਇਆ ਦਰਸ਼ਕੋ, ਕਈ ਵਾਰੀ ਨਾ ਦੀਵਾਲੀ ਵਾਲੇ ਦਿਨ ਨਾ ਮਤਲਬ ਲੋਕ ਦੀਵਾਲੀ ਦੇਖਣ ਦੇ ਸ਼ੌਕੀਨ ਹੁੰਦੇ ਆ, ਤਾਂ ਟਾਈਮ ਨਹੀਂ ਲੱਗਦਾ, ਜਾਂ ਕਈ ਵੀਰਾਂ ਨੇ ਮਤਲਬ ਆਪਦੇ ਅੱਡੇ ਲਾਏ ਹੁੰਦੇ ਆ, ਦੁਕਾਨਦਾਰੀਆਂ ਲਾਈਆਂ ਹੁੰਦੀਆਂ, ਤਾਂ ਉਹ ਨੈਕਸਟ ਡੇ ਆ ਜਿਹੜੇ ਫ੍ਰੀ ਹੁੰਦੇ ਆ। ਤਾਂ ਕਰਕੇ ਆਪਾਂ ਭਰਾ ਤੋਂ ਰਿਕੁਐਸਟ ਕਰਕੇ ਇੱਕ ਦਿਨ ਜਿਹੜਾ ਤੁਹਾਡੇ ਵਾਸਤੇ ਇੱਕ ਦਿਨ ਹੋਰ ਲੈ ਲਿਆ। ਬਾਈ ਜੇ ਆਪਾਂ ਅੱਗੇ ਆ ਜਾਈਏ, ਥੋੜਾ ਜਿਹਾ ਹੋਰ ਦੱਸ ਦਈਏ ਕਿਹੜੇ ਕਿਹੜੇ ਆਫਰ ਨੇ, ਜਿਵੇਂ ਹੁਣ ਵਾਸ਼ਿੰਗ ਮਸ਼ੀਨਾਂ ਪਈਆਂ।
ਜਿਵੇਂ ਵਾਸ਼ਿੰਗ ਮਸ਼ੀਨ ਆਪਣੇ ਕੋਲੇ ਤੁਹਾਨੂੰ 7000 ਰੁਪਏ ਤੋਂ ਵਾਸ਼ਿੰਗ ਮਸ਼ੀਨ ਸ਼ੁਰੂ ਮਿਲ ਜੂਗੀ ਜੀ। ਠੀਕ ਹੈ, ਔਰ ਮਾਤਰ 30 ਰੁਪਏ ਰੋਜ਼ਾਨਾ ਦੇ ਵਿੱਚ ਆਪਾਂ ਤੁਹਾਨੂੰ ਵਾਸ਼ਿੰਗ ਮਸ਼ੀਨ ਦੇ ਦਿਆਂਗੇ ਜੀ।
ਅੱਛਾ, ਇੱਕ ਚੀਜ਼ ਹੋਰ ਬਾਈ ਜੀ ਇੱਥੇ ਨਿਕਲ ਕੇ ਆ ਗਈ, ਚਲੋ ਹਨਾ ਵਾਸ਼ਿੰਗ ਮਸ਼ੀਨ ਤਾਂ ਚਲੋ 30 ਰੁਪਏ ਡੇਲੀ ਦੇ ਵਿੱਚ ਦੇ ਦਿਓਗੇ, ਲੋਕ 1 ਰੁਪਿਆ ਲੈ ਕੇ ਆ ਜਾਣ, ਜਿਵੇਂ ਉਹ ਕਹਿੰਦੇ ਹੁੰਦੇ ਆ ਕਿ ਕੁਝ ਵੱਧ ਪੈਸੇ ਲੈ ਕੇ ਆਉਣ।
ਬੰਦਾ ਆਧਾਰ ਕਾਰਡ, ਪੈਨ ਕਾਰਡ, ਬੈਂਕ ਦੀ ਕਾਪੀ ਲੈ ਕੇ ਆਵੇ ਔਰ ਬੰਦੇ ਦਾ ਸਿਬਲ ਬਹੁਤ ਬੈਸਟ ਹੋਵੇ, ਆਪਾਂ ਰੇਹੜੀ ਦਾ ਕਿਰਾਇਆ ਵੀ ਨਾਲ ਦੇਵਾਂਗੇ ਜੀ। ਹਾਂਜੀ, ਬਿਲਕੁਲ ਜੀ।
ਅੱਛਾ, 1 ਰੁਪਿਆ ਵੀ ਨਹੀਂ ਲੈਂਦੇ? ਮਤਲਬ ਕੀ ਹੈ ਵੀ ਜਿੰਨੇ ਵੀ ਭਰਾ ਵੀਡੀਓ ਦੇਖ ਰਹੇ ਆ, ਮਤਲਬ ਇਹ ਕਹਿੰਦੇ ਹੁੰਦੇ ਆ ਵੀ 1 ਰੁਪਿਆ ਲੈ ਕੇ ਆ ਜਾਓ, ਬਾਈ ਕਹਿੰਦਾ ਆਪਾਂ 1 ਰੁਪਿਆ ਵੀ ਨਹੀਂ ਲੈਂਦੇ, ਰੇਹੜੀ ਦਾ ਕਿਰਾਇਆ ਵੀ ਨਾਲ ਦੇ ਦਿਆਂਗੇ। ਦੇਖੋ ਤੁਸੀਂ।
ਇੱਕ ਹੋਰ ਵੱਡਾ ਸਾਡਾ, ਦੀਵਾਲੀ ਤੱਕ ਕੋਈ ਵੀ ਸਾਡੇ ਤੋਂ ਪਰਚੇਜ ਕਰਦਾ, ਡਿਲੀਵਰੀ ਸਾਡੀ ਫ੍ਰੀ ਹੈ ਜੀ।
ਕਿੰਨੇ ਕਿਲੋਮੀਟਰ ਤੱਕ ਬਾਈ?
50 ਕਿਲੋਮੀਟਰ ਤੱਕ ਦੀ ਡਿਲੀਵਰੀ ਸਾਡੀ ਬਿਲਕੁਲ ਫ੍ਰੀ ਹੈ ਜੀ।
Sardulgarh ਆ ਬਾਈ ਜੀ ਸ਼ਹਿਰ ਹੈ, ਮਾਨਸਾ ਜ਼ਿਲ੍ਹੇ ਦਾ ਸ਼ਹਿਰ ਹੈ, ਸਰਚ ਮਾਰ ਲਿਓ Sardulgarh, ਠੀਕ ਹੈ। ਉਸ ਤੋਂ ਲੈ ਕੇ 50 ਕਿਲੋਮੀਟਰ ਤੱਕ ਦੇ ਏਰੀਏ ਦੇ ਬਾਈ ਜੀ ਨੇ ਦਾਅਵਾ ਕੀਤਾ ਵੀ ਡਿਲੀਵਰੀ ਹੈ ਜਿਹੜੀ ਬਿਲਕੁਲ ਆਪਾਂ ਫ੍ਰੀ ਦੇਵਾਂਗੇ। ਤੇ ਬਾਈ ਜੀ ਲੋਨ ਵਗੈਰਾ ਹੋ ਜਾਂਦੇ ਆ ਸਾਰੇ?
ਆਪਣੇ ਕੋਲੇ ਵੀਰੇ ਲੋਨ ਦੀ ਹਰ ਇੱਕ ਬੰਦੇ ਦੀ ਫੈਸਿਲਿਟੀ ਹੈ, ਚਾਹੇ ਉਹ ਪੰਜਾਬ ਦਾ ਚਾਹੇ ਹਰਿਆਣੇ ਦਾ।
ਠੀਕ ਹੈ,
ਤਿੰਨ ਕੰਪਨੀਆਂ ਨੇ ਆਪਣੇ ਕੋਲੇ ਫਾਈਨਾਂਸ ਦੀਆਂ, ਬਜਾਜ, HDB ਔਰ TVS credit.
ਠੀਕ ਹੈ, ਕਿਸੇ ਨਾ ਕਿਸੇ ਦਾ ਹੋ ਹੀ ਜਾਂਦਾ ਹੈ।
ਬਿਲਕੁਲ ਜੀ,
ਹਾਂ, ਅੱਛਾ, ਉਸ ਤੋਂ ਅੱਗੇ ਬਾਈ ਜੀ, ਅੱਛਾ ਇਹਦੇ ਨਾਲ ਤਾਂ ਆ ਗਈ ਆਪਣਾ ਪ੍ਰੈਸ ਫ੍ਰੀ। ਇਹ ਪ੍ਰੈਸ ਇੱਕ ਕਿਸਮ ਦੀ ਹੈ ਬਾਈ ਜੀ ਕਿ ਇਹ ਵੀ ਅਲੱਗ-ਅਲੱਗ ਰੇਟ ਦੇ ਹਿਸਾਬ ਨਾਲ ਕਰਿਆ ਹੋਇਆ ਜੁਗਾੜ ਕੋਈ ਇਹਦਾ ਵੀ?
ਬਿਲਕੁਲ ਜੀ। 10,000 ਰੁਪਏ ਤੱਕ ਦੀ ਜਿਹੜਾ ਵੀ ਕੋਈ ਬੰਦਾ ਮਸ਼ੀਨ ਖਰੀਦੂਗਾ, ਉਹਨੂੰ ਸਿਰਫ ਪ੍ਰੈਸ ਹੈ ਇਕੱਲੀ।
ਹਾਂਜੀ,
ਔਰ ਜੇ 10,000 ਰੁਪਏ ਤੋਂ ਕੋਈ ਬੰਦਾ ਮਹਿੰਗੀ ਮਸ਼ੀਨ ਖਰੀਦਦਾ, ਉਹਨੂੰ ਨਾਲ ਸਟੈਂਡ ਵੀ ਸਾਡੇ ਵੱਲੋਂ ਫ੍ਰੀ ਹੈ ਜੀ।
ਲਓ ਜੀ, ਜਿਹੜਾ 10,000 ਤੋਂ ਉੱਪਰ ਵੀਰੋ ਜੇ ਤੁਸੀਂ ਵਾਸ਼ਿੰਗ ਮਸ਼ੀਨ ਜਿਹੜੀ ਲੈਂਦੇ ਹੋ ਤਾਂ ਪ੍ਰੈਸ ਤਾਂ ਮਿਲਣੀ ਮਿਲਣੀ ਹੈ, ਨਾਲ ਸਟੈਂਡ ਵੀ ਫ੍ਰੀ ਮਿਲੂਗਾ। ਉਸ ਤੋਂ ਬਾਅਦ ਆ ਜਾਈਏ ਬਾਈ ਜੀ ਆਪਾਂ ਫਰਿੱਜ ਵਗੈਰਾ ਤੇ ਇੱਧਰ।
ਹਾਂਜੀ,
ਇਹਨਾਂ ਨਾਲ ਕੀ ਹੈਗਾ ਗਿਫਟ ਵਗੈਰਾ? ਇਹਨਾਂ ਦੇ ਵੀ ਜਚਾਏ ਜੇ ਪਏ ਆ ਯਾਰ।
ਇਹ ਫਰਿੱਜਾਂ ਦੇ ਨਾਲ ਆਪਣਾ ਬਿਲਕੁਲ ਸਰਪ੍ਰਾਈਜ਼ ਗਿਫਟ ਹੈ ਜੀ ਆਪਣੇ ਵੱਲੋਂ। ਜਿਹੜਾ ਮਰਜ਼ੀ ਫਰਿੱਜ ਕੋਈ ਲੈ ਲੇ, ਫਰਿੱਜ ਦੇ ਉੱਤੇ ਸਰਪ੍ਰਾਈਜ਼ ਗਿਫਟ ਹੈ ਜੀ।
ਸਰਪ੍ਰਾਈਜ਼ ਦੇਣਾ?
ਹਾਂਜੀ।
ਗਿਫਟ ਵਧੀਆ ਹੋਊਗਾ?
ਹਾਂਜੀ, ਬਿਲਕੁਲ ਜੀ।
ਅੱਛਾ, ਤੇ ਆਹ ਜੂਸਰ ਵਗੈਰਾ ਆ ਗਏ ਆਪਣੇ ਕੋਲੇ ਹਨਾ, ਇਹਨਾਂ ਦੇ ਵੀ ਕੁਝ ਹੈਗਾ?
ਹਾਂਜੀ।
ਇਹ ਜੂਸਰ ਵਗੈਰਾ ਤੇ
ਜੂਸਰ ਨਾਲ ਵੀ ਸਰਪ੍ਰਾਈਜ਼ ਗਿਫਟ ਹੈ ਜੀ।
ਇਹਨਾਂ ਨਾਲ ਵੀ ਸਰਪ੍ਰਾਈਜ਼ ਗਿਫਟ। ਅੱਛਾ, ਹੁਣ ਆਪਾਂ ਜੀ ਇਹਦਾ ਤਕਰੀਬਨ ਗਿਫਟ ਦਾ ਸਾਰੀਆਂ ਆਈਟਮਾਂ ਜਿਹੜੀਆਂ ਗਿਫਟਡ ਆਈਟਮਾਂ ਤਾਂ ਮੇਰੇ ਖਿਆਲ ਦੇ ਵਿੱਚ ਹੋ ਹੀ ਗਈਆਂ ਕਿ ਕੁਝ ਰਹਿ ਗਿਆ? ਮੈਨੂੰ ਲੱਗਦਾ ਹੋ ਹੀ ਗਈਆਂ ਲਗਭਗ।
ਉਸ ਤੋਂ ਬਾਅਦ ਆਪਣੇ ਕੋਲੇ ਤੁਹਾਨੂੰ ਜਿਵੇਂ ਸਰਦੀ ਦਾ ਮੌਸਮ ਸ਼ੁਰੂ ਹੋ ਚੁੱਕਿਆ, ਆਪਣੇ ਕੋਲੇ ਗੀਜ਼ਰ ਦੀ ਹਰ ਇੱਕ ਕੰਪਨੀ ਦੀ ਰੇਂਜ ਮਿਲ ਜੂਗੀ ਤੁਹਾਨੂੰ।
ਹੂੰ ਹੂੰ ਹੂੰ
ਜਿਹੜਾ ਵੀ ਬ੍ਰਾਂਡ ਕੋਈ ਕਸਟਮਰ ਲੈਣਾ ਚਾਹੇ, ਉਹੀ ਆਪਣੇ ਕੋਲੇ ਮਿਲੂਗਾ।
ਠੀਕ ਆ। ਤੇ ਕਈ ਬਈ ਮੇਰੇ ਵਰਗੇ ਸਸਤਾ ਏਸੀ ਵੀ ਭਾਲਦੇ ਹੁੰਦੇ, ਸਰਦੀਆਂ 'ਚ ਵੀ ਸਸਤਾ ਮਿਲ ਜਾਂਦਾ ਹੈ।
ਬਿਲਕੁਲ ਸਸਤਾ ਦੇਵਾਂਗੇ ਜੀ। ਜਿੱਥੋਂ ਮਰਜ਼ੀ ਬੰਦਾ ਰੇਟ ਟਰਾਈ ਕਰਕੇ ਆਵੇ ਸਾਡੇ ਕੋਲੋਂ, ਮਾਤਰ ਘੱਟੋ ਘੱਟ 1500 ਤੋਂ 2000 ਰੁਪਏ ਸਸਤਾ ਪਾਵੇ।
ਜਾਣੀ ਕਿ ਗਰਮੀ ਸਰਦੀ ਦਾ ਕੋਈ ਚੱਕਰ ਨਹੀਂ, ਸਸਤਾ ਹੀ ਮਿਲਣਾ ਹੈ।
ਹਾਂ, ਬਿਲਕੁਲ ਜੀ।
ਇਹ ਵੀ ਦਰਸ਼ਕੋ ਵੱਡੀ ਗੱਲ ਹੈ, ਕਹਿੰਦਾ ਚਾਹੇ ਤਾਂ ਸਿਆਲਾਂ 'ਚ ਲੈ ਜਾਓ, ਚਾਹੇ ਗਰਮੀ 'ਚ ਲੈ ਜਾਓ, ਲੇਕਿਨ ਹੁਣ ਫਾਇਦਾ ਇਹ ਹੈ ਵੀ ਜੇ ਤੁਸੀਂ ਦੀਵਾਲੀ ਤੱਕ ਲੈ ਕੇ ਜਾਓਗੇ ਤਾਂ ਕੋਈ ਨਾ ਕੋਈ ਗਿਫਟ ਭਰਾ ਤੋਂ ਜ਼ਰੂਰ ਲੈ ਜਾਓਗੇ। ਤੇ ਵੀਡੀਓ ਸ਼ੇਅਰ ਕਰ ਦਿਓ, ਸ਼ੇਅਰ ਦੇ ਵੀ ਤੁਹਾਨੂੰ ਗਿਫਟ ਦੱਸਾਂਗੇ, ਵੀਡੀਓ ਲਾਸਟ ਤੱਕ ਦੇਖਣੀ ਪਊਗੀ, ਉਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ। ਕੁਛ ਨਾ ਕੁਛ ਸ਼ੇਅਰ ਤੇ ਆਪਾਂ ਕਰਾਂਗੇ, ਲਾਜ਼ਮੀ ਕਰਾਂਗੇ, ਕੁਛ ਨਾ ਕੁਛ ਭਰਾ ਤੋਂ ਲਵਾਂਗੇ ਕੋਈ ਨਾ ਕੋਈ ਆਫਰ ਤਾਂ। ਅੱਛਾ ਬਾਈ ਜੀ, ਆਪਾਂ ਉਸ ਤੋਂ ਬਾਅਦ ਜੇ ਗੱਲ ਕਰੀਏ ਆਪਾਂ ਵੀ ਕਈ ਵਾਰੀ ਲੋਕ ਕੀ ਹੁੰਦੇ ਆ ਵੀ ਸਮਾਂ ਨਹੀਂ ਹੁੰਦਾ, ਨੌਕਰੀ ਪੇਸ਼ਾ ਲੋਕ ਹੁੰਦੇ ਆ, ਤਾਂ ਉਹਨਾਂ ਵਾਸਤੇ ਆਪਾਂ ਕੀ ਕਰ ਸਕਦੇ ਆ? ਮਤਲਬ ਉਹ ਜਿਵੇਂ LED ਲੈਣੀ ਆ, ਫਰਿੱਜ ਲੈਣਾ, ਵਾਸ਼ਿੰਗ ਮਸ਼ੀਨ ਲੈਣੀ ਆ।
ਆਪਾਂ ਕਸਟਮਰ ਨੂੰ ਆਨਲਾਈਨ ਡਿਟੇਲ ਪਾਵਾਂਗੇ ਜੀ।
ਹਾਂ।
ਜਿਹੜਾ ਵੀ ਬ੍ਰਾਂਡ ਆ, ਕਸਟਮਰ ਦੀ ਰਿਕੁਆਇਰਮੈਂਟ ਹੈ ਵੀ ਮੈਂ LG ਲੈਣਾ, Samsung ਲੈਣਾ, IFB ਲੈਣਾ, Whirlpool ਲੈਣਾ, ਠੀਕ ਹੈ, ਉਹਦੀ ਆਨਲਾਈਨ ਡਿਟੇਲ ਪਾਵਾਂਗੇ। ਜਿਹੜਾ ਮਾਡਲ ਸਾਨੂੰ ਡਨ ਕਰੂਗਾ, ਪੇਮੈਂਟ ਅਗਲਾ ਸਾਨੂੰ Google Pay, PhonePe ਕੁਝ ਵੀ ਕਰ ਸਕਦਾ, ਅਗਲੇ ਦੇ ਘਰ ਤੱਕ ਦੀ ਡਿਲੀਵਰੀ ਫ੍ਰੀ ਹੋ ਜੂਗੀ ਜੀ।
ਜਾਂ ਇੱਕ ਤਰੀਕਾ ਹੋਰ ਵੀ ਹੋ ਸਕਦਾ, ਬੰਦਾ ਆਨਲਾਈਨ ਫੋਟੋ ਵਗੈਰਾ ਖਿੱਚ ਕੇ ਪਾ ਦੇ ਵੀ ਆਹ ਮਾਡਲ ਚਾਹੀਦਾ, ਜੇ ਮਤਲਬ ਉਹ ਮੈਨੂਅਲ ਚ ਅਵੇਲੇਬਲ ਹੋਵੇ ਤਾਂ ਉਹ ਵੀ ਆਪਾਂ ਕਰ ਸਕਦੇ।
ਬਿਲਕੁਲ ਜੀ, ਜੇ ਕੋਈ ਮਾਡਲ ਸਾਡੇ ਕੋਲੇ ਨਹੀਂ ਵੀ ਹੈ ਹੋਇਆ, ਸਾਨੂੰ ਸਿਰਫ 24 ਘੰਟਿਆਂ ਦਾ ਸਮਾਂ ਚਾਹੀਦਾ ਜੀ, ਅਸੀਂ ਉਹ ਵੀ ਤੁਹਾਨੂੰ ਅਰੇਂਜ ਕਰਕੇ ਦੇਵਾਂਗੇ।
ਉਹ ਵੀ ਹੱਲ ਕਰ ਦਿਆਂਗੇ।
ਇੰਡੀਆ 'ਚ ਬਣਿਆ ਹੋਵੇ ਮਾਡਲ, ਅਸੀਂ 24 ਘੰਟਿਆਂ ਦੇ ਵਿੱਚ ਵਿੱਚ ਤੁਹਾਨੂੰ ਮਾਡਲ ਦੇ ਦਿਆਂਗੇ ਜੀ।
ਲਓ ਜੀ ਚੱਕੋ। ਤੇ ਅੱਛਾ, ਇੱਕ ਚੀਜ਼ ਹੋਰ ਹੈ ਬਾਈ ਜੀ, ਹੁਣ ਆਪਣੇ ਕੋਲ ਲੱਕੜ ਦਾ ਜਿਹੜਾ ਸਮਾਨ ਹੈਗਾ ਉਹ ਕਿਹੜਾ ਕਿਹੜਾ ਮਿਲ ਜਾਂਦਾ ਹੈ?
ਆਪਣੇ ਕੋਲ ਤੁਹਾਨੂੰ ਬੈੱਡ, ਸੋਫੇ, ਅਲਮਾਰੀ, ਵਿਆਹ ਦਾ ਟੋਟਲ ਸਮਾਨ ਤੁਹਾਨੂੰ ਆਪਣੇ ਕੋਲੋਂ ਮਿਲ ਜਾਂਦਾ ਜੀ,
ਜਿੰਨਾ ਵੀ ਇਲੈਕਟ੍ਰੋਨਿਕ ਹੈ ਜਾਂ ਲੱਕੜ ਦਾ ਸਮਾਨ ਹੈ।
ਬਿਲਕੁਲ ਜੀ।
ਅੱਛਾ, ਵਿਆਹ ਵਾਸਤੇ ਕੋਈ ਸਪੈਸ਼ਲ ਆਫਰ ਰੱਖਿਆ ਬਾਈ?
ਵਿਆਹ ਵਾਸਤੇ ਆਫਰ ਹੈ ਜੀ ਸਾਡੇ ਤੋਂ, ਜਿਹੜਾ ਵੀ ਬੰਦਾ ਕੋਈ ਵਿਆਹ ਦਾ ਸਮਾਨ ਲੈਂਦਾ, ਉਹਨੂੰ ਇੱਕ ਜੂਸਰ ਤੇ ਇੱਕ ਪ੍ਰੈਸ ਸਾਡੇ ਵੱਲੋਂ ਗਿਫਟ ਹੈ ਜੀ।
ਇੱਕ ਸ਼ਗਨ ਦੇ ਤੌਰ ਤੇ ਹੀ ਹੈ ਬਸ।
ਬਿਲਕੁਲ ਜੀ, ਬਿਲਕੁਲ।
ਭਰਾਵੋ, ਵਿਆਹਾਂ ਦੇ ਸੀਜ਼ਨ ਅੱਗੇ ਆਉਣ ਵਾਲੇ ਆ, ਸਾਰਿਆਂ ਨੇ ਆਪਣੇ ਜਿਹੜੇ ਧੀਆਂ ਪੁੱਤਰ ਹੈ ਉਹ ਵਿਆਹੁਣੇ ਆ ਤੇ ਉਹਨਾਂ ਨੇ ਸਮਾਨ ਵੀ ਲੈਣਾ, ਕਿਉਂਕਿ ਹਰ ਇੱਕ ਬੰਦੇ ਨੂੰ ਸਮਾਨ ਹੈ ਜਿਹੜਾ ਵਿਆਹ ਵਾਸਤੇ ਲੈਣਾ ਹੀ ਪੈਂਦਾ। ਤਾਂ ਉਹਦੇ ਵਾਸਤੇ ਭਰਾ ਨੇ ਵੱਡਾ ਆਫਰ ਹੈ ਜਿਹੜਾ ਦੇਤਾ, ਕਹਿੰਦਾ ਜੇ ਕੋਈ ਵਿਆਹ ਦਾ ਸਮਾਨ ਲੈ ਕੇ ਜਾਂਦਾ, ਯਾਨੀ ਕਿ ਸਾਰਾ ਸਮਾਨ ਜਿਹਦੇ ਵਿੱਚ ਕਿ ਵਾਸ਼ਿੰਗ ਮਸ਼ੀਨ ਆ ਗਈ, ਜੂਸਰ ਆ ਗਿਆ, ਜੂਸਰ ਤਾਂ ਚਲੋ ਫ੍ਰੀ ਦੇ ਦੇਣਾ, LED ਆ ਗਈ, ਫਰਿੱਜ ਆ ਗਿਆ, ਬੈੱਡ, ਸੋਫੇ, ਅਲਮਾਰੀ ਹੈ ਨਾ, ਡਾਈਨਿੰਗ ਟੇਬਲ ਵਗੈਰਾ ਸਾਰਾ ਸਮਾਨ ਹੀ ਆ ਜਾਂਦਾ ਲਗਭਗ।
ਤਾਂ ਉਸ ਸਮਾਨ ਨਾਲ ਭਰਾ ਵੱਲੋਂ ਸ਼ਗਨ ਦੇ ਤੌਰ ਤੇ ਜੂਸਰ ਤੇ ਇੱਕ ਪ੍ਰੈਸ ਉਹ ਬਿਲਕੁਲ ਫ੍ਰੀ ਦੇ ਦੇਣੇ ਆ। ਹੁਣ ਹੋਰ ਦੱਸੋ ਭਰਾਵੋ ਤੁਹਾਨੂੰ ਕੀ ਚਾਹੀਦਾ? ਨਾਲੇ ਤਾਂ ਸਮਾਨ ਮਿਲ ਜੂ ਸਸਤੇ ਰੇਟ ਤੇ, ਕਿਉਂਕਿ ਪੰਜਾਬ ਦੇ ਵਿੱਚੋਂ ਭਰਾ ਦੱਸ ਰਹੇ ਵੀ ਗਰੰਟੀ ਹੈ ਰੇਟ ਦੀ, ਤੇ ਉਸ ਤੋਂ ਬਾਅਦ ਫਿਰ ਨਾਲ ਗਿਫਟ ਮਿਲ ਜਾਣੇ ਤੁਹਾਨੂੰ। ਤੇ ਇਹ ਜਿਹੜਾ ਆਫਰ ਹੈ, ਤੁਹਾਨੂੰ ਵਾਰੀ-ਵਾਰੀ ਕਹਿ ਰਹੇ ਆ, ਇਹ ਆਫਰ ਹੈ ਜਿਹੜਾ ਦਿਵਾਲੀ ਤੱਕ ਹੀ ਹੈ ਸਿਰਫ। ਹੁਣ ਬਾਈ ਜੀ ਆਪਾਂ ਵੀਡੀਓ ਸ਼ੇਅਰ ਕਰਨ ਵਾਲੇ ਤਾਂ ਲੱਗ ਗਏ, ਸ਼ੇਅਰ ਕਰੀ ਜਾਂਦੇ ਆ, ਉਹਨਾਂ ਵਾਸਤੇ ਦੇਖ ਜ਼ਰੂਰ ਦੇਣਾ ਪਊਗਾ।
ਬਿਲਕੁਲ।
ਸਾਡੇ ਭਰਾ ਨੇ ਸਾਰੇ ਸਾਡੇ ਨਾਲ ਜੁੜੇ ਹੋਏ ਆ ਕਦੋਂ ਦੇ, ਸਾਡੇ ਤੇ ਇੱਕ ਵਿਸ਼ਵਾਸ ਬਣਿਆ ਹੋਇਆ ਹੈ, ਤਾਂ ਉਹਨਾਂ ਵਾਸਤੇ ਕੀ ਕਰੋਗੇ?
ਬਿਲਕੁਲ ਜੀ। ਜੋ ਤੁਸੀਂ ਕਹੋ, ਤੁਹਾਡਾ ਸਿਰ ਕਿਹਾ ਸਿਰ ਮੱਥੇ ਜੀ।
ਮੰਨ ਲਓਗੇ?
ਬਿਲਕੁਲ ਮੰਨਾਂਗੇ ਜੀ।
ਬਾਈ ਜੀ ਜਿਹੜਾ ਵੀਡੀਓ ਸ਼ੇਅਰ ਕਰੂਗਾ ਸਾਡੀ, ਜਿਹੜਾ ਤਾਂ ਬਾਈ ਜੀ ਸ਼ੇਅਰ ਕਰਕੇ ਸਮਾਨ ਲੈ ਕੇ ਜਾਊਗਾ, ਉਹਨੇ ਦਿਖਾਤਾ ਵੀ ਯਾਰ ਸ਼ੇਅਰ ਕਰੀਏ ਤੇ ਮੈਂ ਸਮਾਨ ਲੈ ਕੇ ਜਾਂਦਾ, ਉਸ ਨੂੰ ਤਾਂ ਬਾਈ ਜੀ ਤੁਸੀਂ ਕੋਈ 500 ਡਿਸਕਾਊਂਟ ਹੀ ਕਰ ਦਿਓ ਯਾਰ ਸਾਡੇ ਵੱਲੋਂ।
ਹਾਂਜੀ। ਹਾਂਜੀ। ਕਰਤਾ ਜੀ, ਕਰਤਾ ਜੀ, ਕਰਤਾ।
ਬਾਈ ਜੀ ਬਾਅਦ ਚ ਦਿਖਾਉਣੀ ਹੈ, ਪਹਿਲਾਂ ਰੇਟ ਵਗੈਰਾ ਲੈ ਕੇ ਸਾਰਾ ਕੁਝ ਕਰਕੇ ਬਾਅਦ ਦੇ ਵਿੱਚ ਸ਼ੇਅਰਿੰਗ ਦਿਖਾਉਣੀ ਹੈ, ਤੇ 500 ਰੁਪਏ ਸਾਡੇ ਕੰਨੀਓ ਕੈਸ਼ਬੈਕ ਲੈ ਜਿਓ ਇਹਨਾਂ ਤੋਂ, ਬਾਈ ਤੋਂ। ਅੱਛਾ ਬਾਈ ਜੀ, ਉਸ ਤੋਂ ਬਾਅਦ ਜੇ ਕਿਸੇ ਨੇ ਸਮਾਨ ਨਹੀਂ ਲੈ ਕੇ ਜਾਣਾ ਤਾਂ ਉਹਦਾ ਆਪਾਂ ਕੀ ਹੱਲ ਕਰਾਂਗੇ? ਸ਼ੇਅਰ ਤਾਂ ਉਹ ਵੀ ਕਰਨਗੇ।
ਜਿਹੜਾ ਵੀ ਮੇਰੇ ਕੋਈ ਵੀਡੀਓ ਸ਼ੇਅਰ ਕਰਦਾ, ਮੰਨ ਲਓ ਉਸ ਨੂੰ ਨਹੀਂ ਜ਼ਰੂਰਤ ਸਮਾਨ ਦੀ, ਉਹਦੇ ਕਿਸੇ ਰਿਸ਼ਤੇਦਾਰ ਭੈਣ ਭਾਈ ਨੂੰ ਸਮਾਨ ਦੀ ਜ਼ਰੂਰਤ ਹੁੰਦੀ ਹੈ, ਉਹ ਬੰਦਾ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੇ, ਆਪਾਂ ਉਹਦਾ ਇੱਕ ਡਰਾ ਪਾ ਦਾਂਗੇ।
ਹੂੰ
ਠੀਕ ਹੈ, ਪੰਜ ਬੰਦਿਆਂ ਨੂੰ ਆਪਾਂ ਪ੍ਰੈਸ ਬਿਲਕੁਲ ਫ੍ਰੀ ਪਹੁੰਚਦੀ ਕਰਾਂਗੇ ਅਗਲੇ ਦੇ ਘਰ ਤੱਕ। ਜਿਹੜਾ ਕੋਈ ਵੀਰ ਆ ਕੇ ਲਿਜਾ ਸਕਦਾ, ਉਹ ਸਾਡੇ ਤੋਂ ਸਟੋਰ ਤੋਂ ਆ ਕੇ ਲਿਜਾ ਸਕਦਾ, ਔਰ ਨਹੀਂ ਸਾਨੂੰ ਐਡਰੈਸ ਦੇਵੇ, ਅਸੀਂ ਉਹਦੇ ਘਰ ਤੱਕ ਕੋਰੀਅਰ ਬਿਲਕੁਲ ਫ੍ਰੀ ਕਰਾਂਗੇ ਜੀ।
ਹੂੰ ਬਾਈ ਜੀ ਸ਼ੇਅਰ ਕਰਕੇ ਨਾ ਸਕਰੀਨਸ਼ਾਟ ਹੈ ਜਿਹੜਾ ਤੁਸੀਂ ਕਿਹੜੇ ਨੰਬਰ ਤੇ ਪਾ ਦੇਣਾ, ਉਹ ਨੰਬਰ ਦੇ ਦਈਏ ਆਪਾਂ।
ਸਾਡਾ ਕੰਟੈਕਟ ਨੰਬਰ ਹੈ ਜੀ 75085 57997।
75085 57997, ਇਸ ਨੰਬਰ ਤੇ ਬਾਈ ਜੀ ਸਕਰੀਨਸ਼ਾਟ ਪਾ ਦਿਓ ਸ਼ੇਅਰ ਕਰਕੇ, ਤਾਂ ਉਸੇ ਨੰਬਰ ਤੇ ਤੁਹਾਨੂੰ ਜਿਹੜਾ ਲੱਕੀ ਕੂਪਨ ਹੈ ਉਹ ਪਹੁੰਚਦਾ ਹੋ ਜਾਊਗਾ, ਕਿਉਂਕਿ ਦੂਰ ਦਰਾਡੇ ਬੈਠੇ ਹੋ, ਨਹੀਂ ਪਹੁੰਚ ਹੁੰਦਾ ਜਾਂ ਇੱਥੋਂ ਨਹੀਂ ਮੈਨੂਅਲ ਲੈ ਕੇ ਜਾਈਦਾ, ਤਾਂ ਉਸ ਨੰਬਰ ਦੇ ਉੱਪਰ ਹੈ ਜਿਹੜਾ ਤੁਹਾਨੂੰ ਪਹੁੰਚਦਾ ਹੋ ਜਾਊਗਾ।
85।
ਤੇ ਬਾਈ ਜੀ ਆਪਣੇ ਹੁਣ ਕੰਟੈਕਟ ਨੰਬਰ ਵੀ ਇਹੀ ਹੈ ਜੇ ਕਿਸੇ ਨੇ ਪੁੱਛਣਾ ਹੋਵੇ ਕੁਛ?
ਬਿਲਕੁਲ ਜੀ, ਸੇਮ ਨੰਬਰ ਹੈ। ਇੱਕ ਨੰਬਰ ਮੇਰਾ ਹੋਰ ਹੈ, ਨੋਟ ਕਰ ਲਓ, ਉਹ ਵੀ 97807 97873।
ਜੀ ਬਿਲਕੁਲ, ਤੇ ਆਪਣਾ ਐਡਰੈਸ ਵੀ ਦੱਸ ਦਿਓ ਬਾਈ।
ਰੋੜਕੀ ਚੌਂਕ, ਗੀਤਾ ਭਵਨ ਦੇ ਬਿਲਕੁਲ ਨਾਲ, ਗੁਰਦੁਆਰਾ ਰੋਡ, sardulgarh ਜੀ।
ਠੀਕ ਹੈ, ਬਿਲਕੁਲ ਜੀ ਭਰਾ ਜੀ, ਜਿਹੜੇ ਨੇੜੇ ਨੇ ਇਸ ਐਡਰੈਸ ਤੇ ਪਹੁੰਚ ਕੇ ਤੇ ਉਹ ਇੱਥੋਂ ਜਾਣਕਾਰੀ ਹਾਸਲ ਕਰ ਸਕਦੇ ਨੇ, ਸਮਾਨ ਖਰੀਦ ਸਕਦੇ ਨੇ। ਤੇ ਜੇ ਤੁਸੀਂ ਦੂਰ ਬੈਠੇ ਹੋ ਤਾਂ ਇਹਨਾਂ ਨੰਬਰਾਂ ਤੇ ਕੰਟੈਕਟ ਕਰ ਲਓ ਜਾਂ ਤੁਸੀਂ ਆਨਲਾਈਨ ਸਮਾਨ ਮੰਗਾ ਲਓ। ਇਹ ਭਰਾ ਜਿਹੜਾ ਜਿੱਥੇ ਤੁਸੀਂ ਬੈਠੇ ਹੋ ਉੱਥੇ ਸਮਾਨ ਹੈ ਜਿਹੜਾ ਤੁਹਾਡਾ ਡਿਲੀਵਰ ਹੋ ਜਾਊਗਾ। ਤੇ ਮੈਂ ਪਹਿਲਾਂ ਦੱਸ ਦਿਆਂ ਵੀ ਫਾਲਤੂ ਬੰਦਾ ਮੈਸੇਜ ਨਾ ਕਰੇ, ਕਿਉਂਕਿ ਬਾਈ ਜੀ ਜਦੋਂ ਸਮਾਨ ਭੇਜਣਾ ਤਾਂ ਘੱਟ ਤੋਂ ਘੱਟ ਵੀ 60-70 ਪੈਸੇ ਜਿਹੜੇ ਪੈਸੇ ਐਡਵਾਂਸ ਜਮ੍ਹਾਂ ਕਰਾਉਣੇ ਪੈਣਗੇ, ਤੇ ਦੂਜੇ 'ਚ ਇਹ ਸਮਾਨ ਪਹੁੰਚੇ ਤੋਂ ਪਾ ਦਿਓ, ਯਾਨੀ ਕਿ 70 ਪੈਸੇ ਘੱਟੋ ਘੱਟ 70% ਪੈਸਾ ਆਪਣੇ ਕੋਲੇ ਆ ਜੇ।
ਬਿਲਕੁਲ ਜੀ।
ਉਹਦਾ ਕਾਰਨ ਇਹ ਬਾਈ ਜੀ ਬਹੁਤ ਸਾਰਾ ਨਾ ਫਰਾਡ ਚੱਲ ਰਿਹਾ ਹੁੰਦਾ, ਉਸ ਤੋਂ ਫਰਾਡ ਤੋਂ ਬਚਣ ਵਾਸਤੇ ਜ਼ਰੂਰੀ ਹੈ ਵੀ 70% ਪੈਸਾ ਜਿਹੜਾ ਪਹੁੰਚ ਜੇ, ਉਸ ਤੋਂ ਬਾਅਦ 30% ਤੁਸੀਂ ਜਦੋਂ ਸਮਾਨ ਪਹੁੰਚ ਗਿਆ ਤੇ ਉਦੋਂ ਦੇ ਸਕਦੇ ਹੋ। ਤਾਂ ਸਾਰੇ ਵੀਡੀਓ ਦੇਖਣ ਵਾਲੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ। ਤੇ ਇੱਕ ਤੁਹਾਨੂੰ ਦੱਸ ਦਈਏ, ਸਮਾਨ ਤੁਸੀਂ ਸਾਰਾ ਹੀ ਦੇਖ ਲਿਆ, ਤੁਹਾਨੂੰ ਸਾਰਾ ਹੀ ਦੱਸਤਾ ਵੀ inverter, battery, fridge, cooler, washing machine, LEDਆਂ, ਠੀਕ ਹੈ, ਤੇ ਆਹ ਬੂਫਰ, ਐਦਾਂ ਦੇ ਬੂਫਰ ਵਗੈਰਾ ਵੱਡੇ ਵੀ ਮਿਲ ਜਾਣਗੇ ਤੇ ਛੋਟੇ ਜਿਹੜੇ ਕੰਪਿਊਟਰ ਬੂਫਰ ਹੈ ਉਹ ਵੀ ਮਿਲ ਜਾਣਗੇ। ਤੇ ਲੱਕੜ ਦਾ ਸਮਾਨ ਜਿੰਨਾ ਵੀ ਹੈਗਾ, ਬੈੱਡ, ਅਲਮਾਰੀਆਂ, ਸੋਫੇ, ਡਾਈਨਿੰਗ ਟੇਬਲ, ਉਹ ਸਾਰੀਆਂ ਚੀਜ਼ਾਂ ਵੀ ਇੱਥੇ ਜਿਹੜੀਆਂ ਅਵੇਲੇਬਲ ਹੈਗੀਆਂ। ਯਾਨੀ ਕਿ ਐਂ ਲਾ ਲਓ ਵੀ ਵਿਆਹ ਦਾ ਸਾਰਾ ਸਮਾਨ ਹੀ ਇੱਥੋਂ ਮਿਲ ਜਾਊ ਤੇ ਇਕੱਲਾ ਹਲਵਾਈ ਬਾਹਰੋਂ ਕਰਨਾ ਪਊਗਾ, ਠੀਕ ਹੈ। ਤੇ ਇੱਕ ਆਹ ਸੋਹਣੀ ਹੋਰ ਗੱਲ ਦੱਸਦਾ, ਮੁੰਡਾ ਕੁੜੀ ਤੁਹਾਡੇ ਹੋਣਗੇ, ਉਹ ਨਹੀਂ ਮਿਲਦੇ ਇੱਥੋਂ, ਹਨਾ। ਤੇ ਵੀਡੀਓ ਦੇਖਣ ਵਾਲੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਚੰਗੀ ਲੱਗੀ ਤਾਂ ਦੱਬ ਕੇ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟ ਆ ਜਿਹੜੇ ਕਰੋ, ਵੀਡੀਓ ਤੁਹਾਨੂੰ ਕਿਵੇਂ ਲੱਗੀ ਤਾਂ ਜਰੂਰ ਆਪਣੇ ਸੁਝਾਅ ਦਿਓ। ਤੇ ਜੇ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬਰ ਤੇ ਫੋਲੋ ਆ ਜਿਹੜਾ ਜਰੂਰ ਕਰ ਲਿਓ। ਤੇ ਆਪਾਂ ਮਿਲਦੇ ਹਾਂ ਕਿਸੇ ਅਗਲੀ ਅਪਡੇਟ ਦੇ ਨਾਲ। ਤੇ ਤੁਹਾਡਾ ਵੀ ਭਰਾ ਜੀ ਬਹੁਤ ਬਹੁਤ ਧੰਨਵਾਦ ਟਾਈਮ ਦੇਣ ਵਾਸਤੇ, ਧੰਨਵਾਦ।